ਅੱਜ ਆਪਾਂ ਉਸ ਵਿਸ਼ੇ ਤੇ ਸਿੱਖਣਾ ਆ ਜਿਹਦੇ ਨਾਲ ਸਾਰੇ ਹੀ ਵਿਸ਼ੇ ਪੂਰੇ ਹੋ ਜਾਂਦੇ ਆ। ਹਾਲੇਲੂਇਆ। ਤੇ ਉਹ ਵਿਸ਼ਾ ਆ ਨਿਹਚਾ, ਉਹ ਵਿਸ਼ਾ ਆ ਵਿਸ਼ਵਾਸ, ਉਹ ਹੈ ਫੇਥ। ਕਿਉਂਕਿ ਜੇ ਭਰੋਸਾ ਨਹੀਂ ਆ, ਵਿਸ਼ਵਾਸ ਨਹੀਂ ਆ, ਫਿਰ ਕੁਝ ਵੀ ਨਹੀਂ ਹੋ ਸਕਦਾ, ਕੁਝ ਵੀ ਨਹੀਂ ਹੋ ਸਕਦਾ। ਫਿਰ ਅਸੀਂ ਜੋ ਵੀ ਕਰਦੇ ਆ, ਜੇ ਉਹਦੇ ਵਿੱਚ ਵਿਸ਼ਵਾਸ ਹੋਏ ਤਾਂ ਹੀ ਉਹ ਪੂਰਾ ਹੁੰਦਾ ਆ, ਪਰ ਜੇ ਉਹਦੇ ਵਿੱਚ ਵਿਸ਼ਵਾਸ ਨਾ ਹੋਏ ਫਿਰ ਉਹ ਕਦੀ ਵੀ ਪੂਰਾ ਹੋ ਨਹੀਂ ਸਕਦਾ। ਤੇ ਅੱਜ ਆਪਾਂ ਦੇਖਾਂਗੇ ਵਿਸ਼ਵਾਸ ਦੇ ਬਾਰੇ ਵਿੱਚ ਪਵਿੱਤਰ ਬਾਈਬਲ ਦੇ ਵਿੱਚ ਕੀ ਲਿਖਿਆ ਆ। ਆਪਾਂ ਦੇਖਦੇ ਹਾਂ ਇਬਰਾਨੀਆਂ ਦੀ ਕਿਤਾਬ ਉਹਦਾ 5 ਨੰਬਰ ਅਧਿਆਏ ਤੇ 4-5 ਨੰਬਰ ਪੰਕਤੀ ਦੇ ਵਿੱਚ, ਬੁੱਕ ਆਫ ਹੀਬਰਿਊਜ਼ ਉਹਦਾ 5th chapter 4-5 ਵਰਸ ਦੇ ਵਿੱਚ ਦੇਖਾਂਗੇ। ਕਿਉਂ ਜੋ ਹਰੇਕ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ ਉਹ ਸੰਸਾਰ ਉੱਤੇ ਫਤਿਹ ਪਾਉਂਦਾ ਹੈ, ਅਰ ਫਤਿਹ ਇਹ ਹੈ ਜਿਸ ਨੇ ਸੰਸਾਰ ਉੱਤੇ ਫਤਿਹ ਪਾਈ, ਅਰਥਾਤ ਸਾਡੀ ਨਿਹਚਾ। ਅਤੇ ਕੌਣ ਹੈ ਉਹ ਜਿਹੜਾ ਸੰਸਾਰ ਉੱਤੇ ਫਤਿਹ ਪਾਉਂਦਾ ਹੈ, ਪਰ ਉਹ ਜਿਹਨੂੰ ਨਿਹਚਾ ਹੈ ਭਈ ਯਿਸੂ ਪਰਮੇਸ਼ਵਰ ਦਾ ਪੁੱਤਰ ਹੈ। ਹਾਲੇਲੂਇਆ। ਸੋ ਵਚਨ ਦੇ ਵਿੱਚ ਲਿਖਿਆ, ਜਿਹੜਾ ਵੀ, ਕਹਿੰਦਾ ਹਰੇਕ ਜਿਹੜਾ ਕੋਈ ਵੀ ਪਰਮੇਸ਼ਵਰ ਤੋਂ ਜੰਮਿਆ ਆ ਉਹ ਸੰਸਾਰ ਦੇ ਉੱਤੇ ਫਤਿਹ ਪਾਉਂਦਾ ਆ। ਪਹਿਲਾਂ ਤਾਂ ਆਪਾਂ ਇਹ ਚੀਜ਼ ਨੋਟਿਸ ਕਰਨੀ ਆਪਣੀ ਲਾਈਫ ਦੇ ਵਿੱਚ ਕਿ ਅਸੀਂ ਪਰਮੇਸ਼ਵਰ ਤੋਂ ਜੰਮੇ ਆ ਜਾਂ ਗਲਤਫਹਿਮੀ ਦੇ ਵਿੱਚ ਤੇ ਨਹੀਂ ਆ ਕਿਤੇ। ਜੇ ਅਸੀਂ ਪਰਮੇਸ਼ਵਰ ਤੋਂ ਜੰਮੇ ਆ ਫਿਰ ਵਚਨ ਇਦਾਂ ਦੱਸਦਾ ਵੀ ਉਹ ਸੰਸਾਰ ਉੱਤੇ ਫਤਿਹ ਪਾਉਂਦੇ ਆ ਜਿਹੜੇ ਪਰਮੇਸ਼ਵਰ ਤੋਂ ਜੰਮੇ ਆ। ਤਾਂ ਆਪਣੇ ਅੰਦਰ ਚੈੱਕ ਕਰਨਾ ਕਿ ਅਸੀਂ ਸੰਸਾਰ ਦੇ ਉੱਤੇ ਫਤਿਹ ਪਾ ਲਈ ਆ, ਕਿ ਅਸੀਂ ਸੰਸਾਰ ਦੀਆਂ ਅਭਿਲਾਸ਼ਾਵਾਂ ਦੇ ਉੱਤੇ, ਸੰਸਾਰਕ ਇੱਛਾਵਾਂ ਦੇ ਉੱਤੇ ਅਸੀਂ ਫਤਿਹ ਪਾ ਲਈ ਆ, ਜਾਂ ਹਾਲੇ ਵੀ ਅਸੀਂ ਸੰਸਾਰਿਕ ਚੀਜ਼ਾਂ ਦੀ ਗੁਲਾਮੀ ਦੇ ਵਿੱਚ ਆ। ਫਤਿਹ ਪਾਉਣ ਦਾ ਮਤਲਬ ਗੁਲਾਮੀ ਤੋਂ ਆਜ਼ਾਦ ਹੋ ਕੇ ਉਸ ਚੀਜ਼ ਦੇ ਉੱਤੇ ਜਿੱਤ ਹਾਸਲ ਕਰ ਲੈਣੀ। ਭਾਵ ਪਹਿਲਾਂ ਉਹ ਕੰਮ ਜਾਂ ਉਹ ਚੀਜ਼ ਸਾਡੇ ਉੱਤੇ ਰਾਜ ਕਰਦਾ ਸੀ, ਸਾਡੇ ਉੱਤੇ ਹਕੂਮਤ ਕਰਦਾ ਸੀ, ਪਰ ਜਦੋਂ ਅਸੀਂ ਫਤਿਹ ਪਾ ਲਈ ਤਾਂ ਫਿਰ ਕੀ ਹੋਣਾ, ਉਸ ਚੀਜ਼ ਨੇ ਸਾਡੇ ਗੁਲਾਮ ਹੋ ਜਾਣਾ ਤੇ ਸਾਡੀ ਹਕੂਮਤ ਉਹਦੇ ਉੱਤੇ ਹੋ ਜਾਣੀ ਆ।
ਤਾਂ ਹੁਣ ਵਚਨ ਦੇ ਵਿੱਚ ਲਿਖਿਆ, ਇਹ ਡੀਪ ਆ, ਇਹਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਆ ਤੁਸੀਂ। ਔਰ ਇਹਦੇ ਵਿੱਚ ਬਹੁਤ ਵੱਡੀ ਪਰਮੇਸ਼ਵਰ ਦੀ ਮਹਿਮਾ ਲੁਕੀ ਹੋਈ ਆ। ਕਹਿੰਦਾ ਹਰੇਕ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ ਉਹ ਸੰਸਾਰ ਉੱਤੇ ਫਤਿਹ ਪਾਉਂਦਾ ਹੈ। ਔਰ ਫਤਿਹ ਇਹ ਹੈ ਜਿਸ ਨੇ ਸੰਸਾਰ ਉੱਤੇ ਫਤਿਹ ਪਾਈ, ਅਰਥਾਤ ਸਾਡੀ ਨਿਹਚਾ। ਸੰਸਾਰ ਉੱਤੇ ਫਤਿਹ ਕਿੱਦਾਂ ਮਿਲਣੀ ਆ? ਸਾਡੇ ਵਿਸ਼ਵਾਸ ਦੇ ਨਾਲ, ਸਾਡੀ ਨਿਹਚਾ ਦੇ ਨਾਲ। ਪਰ ਕਹਿੰਦਾ ਉਹ ਸੰਸਾਰ ਦੇ ਉੱਤੇ ਫਤਿਹ ਪਾਉਂਦਾ ਆ। ਤੇ ਫਤਿਹ ਦਾ ਮਤਲਬ ਆਪਾਂ ਪਹਿਲਾਂ ਸਮਝਿਆ ਕਿ ਪਹਿਲਾਂ ਅਸੀਂ ਕਿਸੇ ਹੋਰ ਚੀਜ਼ ਦੀ ਗੁਲਾਮੀ ਦੇ ਵਿੱਚ ਸੀਗੇ, ਫਿਰ ਅਸੀਂ ਉਹਦੀ ਗੁਲਾਮੀ ਤੋਂ ਆਜ਼ਾਦ ਹੋਏ ਤੇ ਫਿਰ ਉਹ ਚੀਜ਼ ਸਾਡੀ ਗੁਲਾਮੀ ਦੇ ਵਿੱਚ ਆ ਗਈ। ਤੇ ਸੰਸਾਰ ਕਿਹੜੀਆਂ ਚੀਜ਼ਾਂ ਨੂੰ ਦਰਸਾਉਂਦਾ ਆ? ਐਸ਼ੋ ਆਰਾਮ, ਇੱਜ਼ਤ, ਮਾਲ, ਧਨ, ਰੁਤਬਾ, ਸ਼ੋਹਰਤ, ਹੋਰ ਇਹ ਸਾਰੀਆਂ ਚੀਜ਼ਾਂ ਜਿਨ੍ਹਾਂ ਦੇ ਪਿੱਛੇ ਆਪਾਂ ਭੱਜਦੇ ਆਂ। ਪਹਿਲਾਂ ਅਸੀਂ ਇਹਨਾਂ ਦੇ ਗੁਲਾਮ ਸੀ ਕਿ ਕਾਸ਼ ਮੇਰਾ ਰੁਤਬਾ ਵੱਡਾ ਹੋਵੇ, ਕਿਉਂਕਿ ਅਸੀਂ ਨਹੀਂ ਜਾਣਦੇ ਕਿ ਅਸਲ ਰੁਤਬਾ ਵੱਡਾ ਕਿਹਨੂੰ ਕਿਹਾ ਜਾਂਦਾ ਆ। ਪਰ ਫਿਰ ਵੀ ਅਸੀਂ ਉਹ ਰੁਤਬਾ ਜਿਹੜਾ ਮਨੁੱਖਾਂ ਦੀਆਂ ਅੱਖਾਂ ਦੇ ਵਿੱਚ ਵੱਡਾ ਆ, ਅਸੀਂ ਉਸ ਰੁਤਬੇ ਦੇ ਪਿੱਛੇ ਦੌੜਦੇ ਸੀ। ਉਹ ਰੁਤਬਾ ਸਾਡੇ ਅੱਗੇ ਅੱਗੇ ਨੱਠਾ ਜਾਂਦਾ ਸੀ, ਅਸੀਂ ਉਹਦੇ ਪਿੱਛੇ ਪਿੱਛੇ ਉਹਨੂੰ ਫੜਨ ਲਈ ਦੌੜਦੇ ਸੀਗੇ। ਤੇ ਉਹ ਚੀਜ਼ਾਂ ਸਾਡੇ ਉੱਤੇ ਹਕੂਮਤ ਕਰਦੀਆਂ ਸੀ ਔਰ ਅਸੀਂ ਉਹਦੀ ਗੁਲਾਮੀ ਦੇ ਵਿੱਚ ਸੀ ਕਿ ਕੁਛ ਵੀ ਕਰਾਂ ਕਿ ਮੈਨੂੰ ਉਹ ਰੁਤਬਾ ਹਾਸਲ ਹੋ ਜੇ, ਕੁਛ ਵੀ ਕਰਨ ਲਈ ਤਿਆਰ ਆ ਕਿ ਮੈਨੂੰ ਉਹ ਧਨ ਮਿਲ ਜਾਏ, ਮੈਨੂੰ ਉਹ ਵਾਲੀ ਚੀਜ਼ ਮਿਲ ਜਾਏ, ਮੈਂ ਉਸ ਮੁਲਕ ਨੂੰ ਚਲ ਜਾਵਾਂ ਜਾਂ ਵਗੈਰਾ ਵਗੈਰਾ ਹੋਰ ਬਹੁਤ ਸਾਰੀਆਂ ਚੀਜ਼ਾਂ। ਪਰ ਕਹਿੰਦਾ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਆ ਉਹ ਸੰਸਾਰ ਦੇ ਉੱਤੇ ਫਤਿਹ ਪਾਉਂਦਾ ਹੈ। ਤੇ ਜਦੋਂ ਅਸੀਂ ਪਰਮੇਸ਼ਵਰ ਦੇ ਕੋਲ ਆਏ, ਪਰਮੇਸ਼ਵਰ ਜੀ ਨੇ ਸਾਨੂੰ ਸੱਦਿਆ, ਸਾਡਾ ਜਨਮ ਪਰਮੇਸ਼ਵਰ ਵਿੱਚ ਹੋਇਆ। ਪਰਮੇਸ਼ਵਰ ਵਿੱਚ ਜਨਮ ਹੋਣਾ ਭਾਵ ਸੰਸਾਰ ਦੇ ਸਾਰੇ ਕੰਮਾਂ ਤੋਂ ਤੌਬਾ ਕਰ ਲਈ, ਗੁਨਾਹਾਂ ਤੋਂ ਤੌਬਾ ਕਰ ਲਈ, ਉਹ ਸਾਰੀ ਭੱਜ ਨੱਠ ਛੱਡ ਦਿੱਤੀ ਔਰ ਪਰਮੇਸ਼ਵਰ ਦੇ ਵਿੱਚ ਜੜ ਫੜਨਾ। ਪਰਮੇਸ਼ਵਰ ਦੇ ਵਿੱਚ ਜੜ ਫੜੀ, ਪਰਮੇਸ਼ਵਰ ਦੇ ਵਚਨ ਨੂੰ ਸੁਣਿਆ, ਪਰਮੇਸ਼ਵਰ ਦੇ ਵਚਨ ਅਨੁਸਾਰ ਚੱਲਣ ਦੇ ਲਈ ਤਿਆਰ ਹੋਏ, ਤਾਂ ਅਸੀਂ ਆਜ਼ਾਦ ਹੋ ਗਏ ਉਹਨਾਂ ਖੁਆਇਸ਼ਾਂ ਤੋਂ ਜਿਹੜੀਆਂ ਪਹਿਲਾਂ ਸੀਗੀਆਂ ਸਾਡੀਆਂ। ਕਿਉਂਕਿ ਪਹਿਲਾਂ ਆਪਾਂ ਮੰਜੇ ਤੇ ਵੀ ਪੈਂਦੇ ਸੀ, ਉਹੀ ਚੀਜ਼ਾਂ ਸੋਚਦੇ ਸੀ, ਪਰ ਹੁਣ ਮੰਜੇ ਤੇ ਪੈਂਦੇ ਆ ਤਾਂ ਪਰਮੇਸ਼ਵਰ ਦੇ ਸਵਰਗ ਰਾਜ ਲਈ ਸੋਚਦੇ ਆ। ਅਗਰ ਸਾਡੀਆਂ ਸੋਚਾਂ ਬਦਲ ਗਈਆਂ, ਇਹਦਾ ਮਤਲਬ ਅਸੀਂ ਪੁਰਾਣੀਆਂ ਸੋਚਾਂ ਦੀ ਗੁਲਾਮੀ ਤੋਂ ਆਜ਼ਾਦ ਹੋ ਗਏ ਆ ਔਰ ਹੁਣ ਅਸੀਂ ਉਹਨਾਂ ਚੀਜ਼ਾਂ ਦੇ ਉੱਤੇ ਹਕੂਮਤ ਕਰਨ ਵਾਲੇ ਹੋ ਗਏ ਆ। ਕਿੱਦਾਂ ਹਕੂਮਤ ਕਰਦੇ ਆ? ਕੋਈ ਬੁਰੀ ਸੋਚ ਆਈ, ਆਪਾਂ ਉਹਨੂੰ ਕਹਿੰਦੇ ਚੱਲ ਬਾਹਰ ਯਿਸੂ ਮਸੀਹ ਦੇ ਨਾਮ 'ਚ। ਤਾਂ ਸਾਨੂੰ ਇੱਕ ਅਥਾਰਟੀ ਮਿਲ ਗਈ।
ਜਿਹੜਾ ਗੁਲਾਮ ਆ ਉਹ ਮਾਲਕ ਨੂੰ ਨਹੀਂ ਕਹਿ ਸਕਦਾ ਕਿ ਚੱਲ ਬਾਹਰ। ਕਦੀ ਕਿਸੇ ਗੁਲਾਮ ਨੇ ਕਿਹਾ ਕਿ ਚੱਲ ਬਾਹਰ? ਨਹੀਂ ਕਹਿ ਸਕਦਾ ਗੁਲਾਮ। ਪਰ ਇੱਕ ਮਾਲਕ ਗੁਲਾਮ ਨੂੰ ਜਦੋਂ ਮਰਜ਼ੀ ਬਾਹਰ ਕੱਢ ਸਕਦਾ ਆ। ਤਾਂ ਜਦੋਂ ਅਸੀਂ ਆਜ਼ਾਦ ਹੋ ਜਾਂਦੇ ਆ, ਜਦੋਂ ਅਸੀਂ ਫਤਿਹ ਪ੍ਰਾਪਤ ਕਰਦੇ ਆ, ਤਾਂ ਉਸ ਵੇਲੇ ਸਾਡੇ ਸ਼ਬਦ ਕਿਹੋ ਜਿਹੇ ਹੁੰਦੇ ਆ? ਅਧਿਕਾਰ ਵਾਲੇ, ਇਖਤਿਆਰ ਵਾਲੇ। ਅਸੀਂ ਕਹਿੰਦੇ ਬਿਮਾਰੀਆਂ ਨਿਕਲ ਜਾਓ ਪ੍ਰਭੂ ਯੀਸੂ ਮਸੀਹ ਦੇ ਨਾਮ 'ਚ। ਇਹਦਾ ਮਤਲਬ ਹੁਣ ਬਿਮਾਰੀਆਂ ਦੇ ਉੱਤੇ ਸਾਡੀ ਹਕੂਮਤ ਆ, ਉਹਨਾਂ ਨੂੰ ਸਾਡੀ ਆਵਾਜ਼ ਸੁਣਨੀ ਪੈਣੀ ਆ। ਇਹਦਾ ਮਤਲਬ ਹੁਣ ਅਸੀਂ ਆਜ਼ਾਦ ਹੋ ਚੁੱਕੇ, ਤਾਂ ਅਸੀਂ ਉਹਨਾਂ ਨੂੰ ਹੁਕਮ ਦੇ ਸਕਦੇ ਹਾਂ। ਦੁਸ਼ਟ ਆਤਮਿਆਂ ਨੂੰ ਅਸੀਂ ਕਹਿੰਦੇ ਨਿਕਲ ਜਾਓ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਇਹਦਾ ਮਤਲਬ ਹੁਣ ਅਸੀਂ ਫਤਿਹਮੰਦ ਹੋ ਚੁੱਕੇ ਹਾਂ। ਔਰ ਕੌਣ ਕਰ ਸਕਦਾ ਆ ਇਸ ਤਰੀਕੇ ਦੇ ਨਾਲ? ਕਹਿੰਦਾ ਜਿਹਨੂੰ ਨਿਹਚਾ ਆ। ਔਰ ਮਰਕੁਸ 16:16 ਦੇ ਵਿੱਚ ਕੀ ਲਿਖਿਆ? ਜੇ ਕੋਈ ਬਪਤਿਸਮਾ ਲਵੇ ਅਤੇ ਨਿਹਚਾ ਕਰੇ, ਉਹਦੇ ਨਾਲ ਇਹ ਨਿਸ਼ਾਨ ਹੋਣਗੇ। ਕਿਹੜੇ? ਮੇਰਾ ਨਾਮ ਲੈ ਕੇ ਉਹ ਭੂਤਾਂ ਨੂੰ ਕੱਢਣਗੇ। ਨਿਹਚਾ ਕਰਨ ਵਾਲਿਆਂ ਦੇ ਨਾਲ ਔਰ ਬਪਤਿਸਮਾ ਲੈਣ ਵਾਲਿਆਂ ਦੇ ਨਾਲ। ਔਰ ਇੱਥੇ ਕੀ ਚੀਜ਼ ਲਿਖੀ ਆ? ਕਹਿੰਦਾ ਜਿਹੜਾ ਪਰਮੇਸ਼ਵਰ ਤੋਂ ਜੰਮੇ, ਅਰਥਾਤ ਜਿਹਨੇ ਬਪਤਿਸਮਾ ਪਾਇਆ ਹੋਇਆ ਹੋਵੇ। ਅਤੇ ਫਿਰ ਉਹ ਕੀ ਕਹਿੰਦਾ ਆ ਕਿ ਕਿੱਦਾਂ ਫਤਿਹ ਪਾਉਂਦਾ? ਕਹਿੰਦਾ ਅਰਥਾਤ ਸਾਡੀ ਨਿਹਚਾ, ਭਾਵ ਜਿਹੜਾ ਵਿਸ਼ਵਾਸ ਵੀ ਕਰਦਾ ਹੋਵੇ। ਇਹੀ ਤਾਂ ਮਰਕਸ 16 ਦੇ ਵਿੱਚ ਲਿਖਿਆ ਆ ਕਿ ਜੇ ਕੋਈ ਨਿਹਚਾ ਕਰੇ ਤਾਂ ਬਪਤਿਸਮਾ ਲਵੇ। ਔਰ ਇੱਥੇ ਵੀ ਲਿਖਿਆ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੋਇਆ ਹੋਵੇ ਤੇ ਨਿਹਚਾ ਕਰਦਾ ਹੋਵੇ, ਉਹ ਗੁਲਾਮੀ ਤੋਂ ਆਜ਼ਾਦ ਆ ਔਰ ਸੰਸਾਰ ਦੇ ਉੱਤੇ ਫਤਿਹ ਪਾਉਂਦਾ ਆ। ਔਰ ਉੱਥੇ ਲਿਖਿਆ ਆ ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਰੋਗੀਆਂ ਉੱਤੇ ਹੱਥ ਰੱਖਣਗੇ, ਰੋਗੀ ਚੰਗੇ ਹੋ ਜਾਣਗੇ, ਹੋਰਾਂ ਜ਼ੁਬਾਨਾਂ ਦੇ ਵਿੱਚ ਕਹਿੰਦਾ ਬੋਲਣਗੇ, ਸੱਪਾਂ ਨੂੰ ਵੀ ਚੁੱਕ ਲੈਣਗੇ, ਕੁਛ ਨੁਕਸਾਨ ਨਹੀਂ ਹੋਣਾ, ਜ਼ਹਿਰੀਲੀ ਚੀਜ਼ ਵੀ ਅਗਰ ਉਹਨਾਂ ਦੇ ਅੰਦਰ ਚਲੇ ਜਾਏ ਤੇ ਕੋਈ ਨੁਕਸਾਨ ਨਹੀਂ ਹੋਊਗਾ। ਸਾਨੂੰ ਇਹਨਾਂ ਚੀਜ਼ਾਂ ਨੂੰ ਗਹਿਰਾਈ ਦੇ ਨਾਲ ਸਮਝਣਾ ਆ ਕਿ ਜਦੋਂ ਅਸੀਂ ਬਪਤਿਸਮਾ ਲੈ ਲੈਂਦੇ ਆ, ਅਸੀਂ ਇੱਕ ਨਵਾਂ ਜਨਮ ਪਾਉਂਦੇ ਆ। ਬਪਤਿਸਮਾ ਇੱਕ ਸਰੀਰਕ ਕਿਰਿਆ ਆ ਜਿਹੜੀ ਸਾਡੀ ਰੂਹਾਨੀ ਪ੍ਰਤੀਗਿਆ ਦਾ ਐਲਾਨ ਕਰਦੀ ਆ। ਬਪਤਿਸਮਾ ਸਾਡੀ ਇੱਕ ਸਰੀਰਕ ਪ੍ਰਤੀਕਿਰਿਆ ਆ ਜਿਹੜੀ ਸਾਡੀ ਰੂਹਾਨੀ ਜਿਹੜਾ ਸਾਡਾ ਫੈਸਲਾ ਆ ਉਹਦਾ ਐਲਾਨ ਕਰਦੀ ਆ। ਔਰ ਉਹ ਫੈਸਲਾ ਕੀ ਆ? ਮੈਂ ਪੁਰਾਣੀ ਇਨਸਾਨੀਅਤ ਵਿੱਚ ਮਰ ਰਿਹਾ ਆ ਔਰ ਮੈਂ ਪਰਮੇਸ਼ਵਰ ਦੇ ਵਿੱਚ ਨਵੇਂ ਸਿਰਿਓਂ ਜਨਮ ਲੈ ਰਿਹਾ ਆ। ਮੇਰਾ ਪੁਰਾਣਾ ਸੁਭਾਅ ਹੁਣ ਖਤਮ ਹੋ ਰਿਹਾ ਆ, ਮੇਰੀਆਂ ਬੁਰੀਆਂ ਆਦਤਾਂ ਹੁਣ ਖਤਮ ਹੋ ਰਹੀਆਂ ਆ। ਉਹ ਚੀਜ਼ਾਂ ਜਿਹੜੀਆਂ ਜਿਨ੍ਹਾਂ ਦੀ ਗੁਲਾਮੀ ਮੈਂ ਕਰਦਾ ਸੀ, ਹੁਣ ਉਹ ਇਨਸਾਨ ਜਿਹੜਾ ਗੁਲਾਮ ਸੀ ਉਹ ਦੱਬਿਆ ਗਿਆ ਪਾਣੀ ਦੇ ਹੇਠ, ਔਰ ਜਿਹੜਾ ਪਾਣੀ ਤੋਂ ਬਾਹਰ ਆ ਰਿਹਾ ਆ ਉਹ ਇੱਕ ਨਵਾਂ ਇਨਸਾਨ ਆ ਜਿਹੜਾ ਪਰਮੇਸ਼ਵਰ ਦਾ ਬੇਟਾ ਆ, ਜਿਹੜਾ ਪਰਮੇਸ਼ਵਰ ਦੀ ਬੇਟੀ ਆ, ਇੱਕ ਨਵਾਂ ਇਨਸਾਨ। ਔਰ ਜੇ ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ ਆ, ਜੇ ਅਸੀਂ ਪਰਮੇਸ਼ਵਰ ਤੋਂ ਜੰਮੇ ਹੋਏ ਆ, ਫਿਰ ਅਸੀਂ ਫਤਿਹ ਪਾਏ ਹੋਏ ਆ ਨਿਹਚਾ ਦੇ ਦੁਆਰਾ। ਤੁਹਾਨੂੰ ਸਮਝ ਆ ਰਹੀ ਆ ਨਿਹਚਾ ਦੀ ਪਾਵਰ? ਤੁਸੀਂ ਅੱਜ ਵਿਸ਼ਵਾਸ ਦੀ ਸ਼ਕਤੀ ਨੂੰ ਸਿੱਖਣਾ ਆ ਕਿ ਵਿਸ਼ਵਾਸ ਵਿੱਚ ਕਿੰਨੀ ਸ਼ਕਤੀ ਆ, ਕਿ ਤੁਸੀਂ ਸੰਸਾਰ ਦੇ ਉੱਤੇ ਫਤਿਹ ਪਾਉਂਦੇ ਆ ਵਿਸ਼ਵਾਸ ਦੀ ਸ਼ਕਤੀ ਦੇ ਦੁਆਰਾ। ਜਿੱਦਾਂ ਆਪਾਂ ਗੱਲ ਕੀਤੀ ਕਿ ਅਸੀਂ ਉਹਨਾਂ ਚੀਜ਼ਾਂ ਦੇ ਗੁਲਾਮ ਸੀਗੇ, ਫਿਰ ਅਸੀਂ ਆਜ਼ਾਦ ਹੋਏ ਤੇ ਹੁਣ ਅਸੀਂ ਉਹਨਾਂ ਤੇ ਹਕੂਮਤ ਕਰਦੇ ਆ। ਇਹਦਾ ਮਤਲਬ ਪਹਿਲਾਂ ਅਸੀਂ ਧਨ ਦੇ ਗੁਲਾਮ ਸੀ, ਪਰ ਹੁਣ ਧਨ ਸਾਡਾ ਗੁਲਾਮ ਆ। ਪਹਿਲਾਂ ਅਸੀਂ ਕਿਸੇ ਚੀਜ਼ ਦੇ, ਅਸੀਂ ਦੁਸ਼ਟ ਆਤਮਿਆਂ ਦੀ ਗੁਲਾਮੀ ਕਰਦੇ ਸੀ, ਪਰ ਹੁਣ ਦੁਸ਼ਟ ਆਤਮੇ ਸਾਡੇ ਗੁਲਾਮ ਆ, ਅਸੀਂ ਉਹਨਾਂ ਨੂੰ ਕੱਢ ਸਕਦੇ ਆ ਐਨੀ ਟਾਈਮ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਦੁਆਰਾ। ਪਹਿਲਾਂ ਬਹੁਤ ਸਾਰੀਆਂ ਚੀਜ਼ਾਂ ਦੇ ਪਿੱਛੇ ਅਸੀਂ ਦੌੜਦੇ ਸੀ, ਪਰ ਹੁਣ ਉਹ ਸਾਰੀਆਂ ਚੀਜ਼ਾਂ ਸਾਡੀਆਂ ਗੁਲਾਮ ਆ। ਜਦੋਂ ਵੀ ਸਾਨੂੰ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਅਸੀਂ ਇਸਤੇਮਾਲ ਕਰਦੇ ਆ, ਕਿਉਂਕਿ ਆਲਵੇਜ਼ ਉਹ ਸਾਡੇ ਲਈ ਅਵੇਲੇਬਲ ਰਹਿੰਦੀਆਂ, ਕਿਉਂਕਿ ਪਰਮੇਸ਼ਵਰ ਜਾਣਦਾ ਆ ਔਰ ਉਹ ਆਪਣੇ ਤਾਲਿਬਾਂ ਦਾ ਫਲਦਾਤਾ ਆ। ਕਹਿੰਦਾ ਉਹ ਮੰਗਣ ਤੋਂ ਪਹਿਲਾਂ ਹੀ ਜਾਣਦਾ ਆ ਵੀ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਸੋ ਸਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ, ਮੇਰੇ ਕੋਲ ਫਲਾਨੀ ਚੀਜ਼ ਹੈਗੀ ਤਾਂ ਹੈ ਨਹੀਂ, ਮੈਂ ਕਿੱਦਾਂ ਕਹਿ ਸਕਦਾ ਵੀ ਮੈਂ ਐਨੀ ਟਾਈਮ ਯੂਜ਼ ਕਰ ਸਕਦਾ, ਜਿਹੜੇ ਮਰਜ਼ੀ ਵੇਲੇ ਵਰਤ ਸਕਦਾ। ਪਰ ਤੁਸੀਂ ਭਰੋਸਾ ਹੀ ਕਰਨਾ, ਜਦੋਂ ਮੈਨੂੰ ਜ਼ਰੂਰਤ ਪੈਣੀ, ਭਾਵੇਂ ਠੀਕ 1 ਮਿੰਟ ਪਹਿਲਾਂ ਮੇਰੇ ਕੋਲ ਉਹ ਹੋਵੇ, ਪਰ ਉਹ ਕਿਤਿਓਂ ਵੀ ਆ ਜਾਣੀ ਆ। ਜੇ ਤੁਸੀਂ ਏਦਾਂ ਆਪਣੇ ਆਪ ਨੂੰ ਤਿਆਰ ਕਰਕੇ ਰੱਖੋਗੇ, ਤੁਹਾਡੀਆਂ ਗੁਲਾਮ ਆ, ਉਹਨਾਂ ਨੇ ਤੁਹਾਡੇ ਅੱਗੇ ਪਿੱਛੇ ਘੁੰਮਦੀਆਂ ਫਿਰਨਾ, ਐਨ ਰਾਈਟ ਟਾਈਮ ਤੇ ਤੁਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਆ। ਪਰ ਇਹ ਉਦੋਂ ਹੋਣਾ ਜਦੋਂ ਤੁਸੀਂ ਪਰਮੇਸ਼ਵਰ ਤੋਂ ਜਨਮ ਲੈ ਲਿਆ ਔਰ ਜਦੋਂ ਤੁਸੀਂ ਵਿਸ਼ਵਾਸ ਵਿੱਚ ਮਜ਼ਬੂਤ ਹੋ ਗਏ। ਔਰ ਵਿਸ਼ਵਾਸ ਕਿਹੜਾ ਹੋਣਾ ਚਾਹੀਦਾ ਆ? ਕਹਿੰਦਾ ਜਿਹੜਾ ਸੰਸਾਰ ਉੱਤੇ ਫਤਿਹ ਪਾਉਂਦਾ ਹੈ, ਪਰ ਉਹ ਜਿਹਨੂੰ ਨਿਹਚਾ ਹੈ ਭਈ ਯਿਸੂ ਪਰਮੇਸ਼ਵਰ ਦਾ ਪੁੱਤਰ ਹੈ। ਨਿਹਚਾ ਸਾਡੀ ਕੀ ਹੋਣੀ ਚਾਹੀਦੀ ਆ? ਪ੍ਰਭੂ ਯਿਸੂ ਮਸੀਹ ਜੀ ਪਰਮੇਸ਼ਵਰ ਦੇ ਪੁੱਤਰ ਹਨ। ਨਿਹਚਾ ਸਾਡੀ ਹੋਣੀ ਚਾਹੀਦੀ ਆ ਪ੍ਰਭੂ ਯਿਸੂ ਮਸੀਹ ਨੇ ਮੇਰੇ ਲਈ ਆਪਣੇ ਸਰੀਰ ਨੂੰ ਬਲੀਦਾਨ ਹੋਣ ਵਾਸਤੇ ਦੇ ਦਿੱਤਾ। ਨਿਹਚਾ ਸਾਡੀ ਹੋਣੀ ਚਾਹੀਦੀ ਆ ਮੇਰੇ ਗੁਨਾਹਾਂ ਦਾ ਬਲੀਦਾਨ ਪ੍ਰਭੂ ਯਿਸੂ ਮਸੀਹ ਬਣ ਗਏ। ਨਿਹਚਾ ਮੇਰੀ ਹੋਣੀ ਚਾਹੀਦੀ ਆ ਮੇਰੇ ਪਰਮੇਸ਼ਵਰ ਨੇ ਮੈਨੂੰ ਬਚਾਉਣ ਦੇ ਲਈ ਆਪਣੇ ਇਕਲੌਤੇ ਪੁੱਤਰ ਦਾ ਬਲੀਦਾਨ ਹੋਣ ਲਈ ਦੇ ਦਿੱਤਾ। ਨਿਹਚਾ ਮੈਨੂੰ ਇਹ ਹੋਣੀ ਚਾਹੀਦੀ ਆ ਕਿ ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ ਮੈਂ ਚੰਗਾ ਕੀਤਾ ਗਿਆ ਆ। ਨਿਹਚਾ ਮੈਨੂੰ ਹੋਣੀ ਚਾਹੀਦੀ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਵਹਾਏ ਜਾਣ ਦੇ ਵਸੀਲੇ ਨਾਲ ਮੇਰੀ ਜ਼ਿੰਦਗੀ ਦੇ ਸਾਰੇ ਦਾਗ ਅਤੇ ਪਾਪ ਧੋਤੇ ਗਏ ਹਨ ਅਤੇ ਹੁਣ ਮੈਂ ਸਾਫ਼ ਕੀਤਾ ਗਿਆ ਹਾਂ। ਹਾਲੇਲੂਇਆ।
ਆਪਾਂ ਦੇਖਦੇ ਹਾਂ ਯਕੂਬ ਦੀ ਕਿਤਾਬ, ਬੁੱਕ ਆਫ ਜੇਮਸ, ਉਹਦਾ ਅਧਿਆਇ 2 ਤੇ ਉਹਦੀ 26 ਨੰਬਰ ਪੰਕਤੀ ਦੇ ਵਿੱਚ, ਸੈਕਿੰਡ ਚੈਪਟਰ ਉਹਦੀ 26 ਵਰਸ, ਕਹਿੰਦਾ ਜਿਵੇਂ ਆਤਮਾ ਬਿਨਾ ਸਰੀਰ ਮੁਰਦਾ ਹੈ, ਤਿੱਕਰ ਹੀ ਅਮਲਾਂ ਬਾਝੋਂ ਨੇਚਾ ਮੁਰਦਾ ਹੈ। ਜੇ ਸਰੀਰ ਦੇ ਵਿੱਚੋਂ ਆਤਮਾ ਕੱਢ ਲਈ ਜਾਵੇ, ਸਰੀਰ ਤੁਰ ਸਕਦਾ ਆ? ਸਰੀਰ ਖਲੋ ਸਕਦਾ ਆ? ਬੈਠ ਸਕਦਾ ਆ? ਪਰ ਉਹ ਮਰਿਆ ਹੋਇਆ ਗਿਣਿਆ ਜਾਂਦਾ ਹੈ। ਭਾਵੇਂ ਉਹ ਜਿੱਡੇ ਮਰਜ਼ੀ ਪਹਿਲਵਾਨ ਦੀ ਦੇਹ ਹੋਵੇ, ਜਿੱਡੇ ਮਰਜ਼ੀ ਧਨੀ ਮਨੁੱਖ ਦੀ ਦੇਹ ਹੋਵੇ, ਪਰ ਜੇ ਉਸ ਦੇਹ ਦੇ ਵਿੱਚੋਂ, ਉਸ ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਏ ਤਾਂ ਉਹ ਦੇਹ, ਉਹ ਸਰੀਰ ਕੀ ਹੋ ਜਾਂਦਾ ਆ? ਮੁਰਦਾ ਹੋ ਜਾਂਦਾ ਆ। ਔਰ ਕਹਿੰਦਾ ਜਿੱਦਾਂ ਆਤਮਾ ਦੇ ਬਿਨਾਂ ਸਰੀਰ ਕਿਸੇ ਕੰਮ ਦਾ ਨਹੀਂ ਆ, ਇਸੇ ਤਰ੍ਹਾਂ ਨੇਚਾ ਦੇ ਬਾਝੋਂ ਜਿਹੜੇ ਸਾਡੇ ਅਮਲ ਆ ਉਹ ਵਿਅਰਥ ਆ। ਜੇ ਅਸੀਂ ਕਹੀ ਜਾਈਏ ਸਾਨੂੰ ਬਹੁਤ ਭਰੋਸਾ ਆ, ਪਰ ਜਦੋਂ ਸਾਨੂੰ ਜ਼ਰੂਰਤ ਹੋਏ ਉਦੋਂ ਸਾਡਾ ਭਰੋਸਾ ਗਾਇਬ ਹੋ ਜਵੇ, ਉਦੋਂ ਅਸੀਂ ਐਨ ਤਿਲਮਿਲਾ ਜਾਈਏ, ਅਸੀਂ ਡਾਵਾਂ ਡੋਲ ਹੋ ਜਾਈਏ, ਫਿਰ ਆਪਣੀ ਮਦਦ ਕਿਸੇ ਪਾਸਿਓਂ ਹੋਣੀ ਨਹੀਂ ਆ। ਸਾਡਾ ਭਰੋਸਾ, ਸਾਡੀ ਨੇਚਾ ਸਾਡੇ ਹਕੀਕਤ ਦੇ ਕੰਮਾਂ ਦੇ ਵਿੱਚੋਂ ਨਜ਼ਰ ਆਉਣੀ ਚਾਹੀਦੀ ਆ। ਜੇ ਅਸੀਂ ਇਹ ਭਰੋਸਾ ਕਰਦੇ ਹਾਂ ਕਿ ਸੱਚਮੁੱਚ ਪ੍ਰਭੂ ਯੀਸੂ ਮਸੀਹ ਜੀ ਪਰਮੇਸ਼ਵਰ ਦੇ ਪੁੱਤਰ ਆ, ਜੇ ਅਸੀਂ ਇਹ ਭਰੋਸਾ ਕਰਦੇ ਕਿ ਸੱਚਮੁੱਚ ਸਾਡਾ ਪਰਮੇਸ਼ਵਰ ਜਿੰਦਾ ਆ, ਜੇ ਅਸੀਂ ਇਹ ਭਰੋਸਾ ਕਰਦੇ ਹਾਂ ਕਿ ਉਹ ਸਾਡੀਆਂ ਦੁਆਵਾਂ ਨੂੰ ਸੁਣਨ ਵਾਲਾ ਪਰਮੇਸ਼ਵਰ ਆ, ਫਿਰ ਸਾਨੂੰ ਭਰੋਸਾ ਹੋਣਾ ਚਾਹੀਦਾ ਮੇਰਾ ਕੋਈ ਵੀ ਨੁਕਸਾਨ ਹੋ ਨਹੀਂ ਸਕਦਾ, ਕੋਈ ਬਿਮਾਰੀ ਮੈਨੂੰ ਹਰਾ ਨਹੀਂ ਸਕਦੀ, ਕੋਈ ਸਮੱਸਿਆ ਮੇਰੇ ਵਿਸ਼ਵਾਸ ਨੂੰ ਕਮਜ਼ੋਰ ਨਹੀਂ ਕਰ ਸਕਦੀ। ਚਾਹੇ ਮੀਂਹ ਆ ਜਾਏ, ਹਨੇਰੀਆਂ ਆ ਜਾਣ, ਮਕਾਨ ਚੋਂ ਪਾਣੀ ਚੋ ਰਿਹਾ ਹੋਵੇ ਔਰ ਬੈਠਣ ਲਈ ਜਗ੍ਹਾ ਵੀ ਨਾ ਹੋਵੇ, ਤਾਂ ਵੀ ਸਾਡਾ ਪ੍ਰੇਮ ਪਰਮੇਸ਼ਵਰ ਦੇ ਨਾਲ ਮਜ਼ਬੂਤੀ ਦੇ ਵਿੱਚ ਬਣਿਆ ਰਵੇ। ਇਹਦਾ ਮਤਲਬ ਆ ਅਸੀਂ ਨੇਚਾ ਕਰਦੇ ਆ ਕਿ ਸੱਚਮੁੱਚ ਸਾਡਾ ਪਰਮੇਸ਼ਵਰ ਹੈ। ਅਗਰ ਸਾਡਾ ਮੂੰਹ ਪਰਮੇਸ਼ਵਰ ਦੇ ਵਿਰੁੱਧ ਨਾ ਬੋਲੇ ਤਾਂ ਇਹਦਾ ਮਤਲਬ ਕਿ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸੱਚਮੁੱਚ ਸਾਡਾ ਪਰਮੇਸ਼ਵਰ ਹੈ ਅਤੇ ਉਹ ਸਾਡੇ ਲਈ ਮੌਜੂਦ ਹੈ, ਉਹ ਸਾਡੇ ਹਾਲਾਤਾਂ ਨੂੰ ਬਦਲ ਦੇਣ ਦੇ ਲਈ ਸਾਮਰਥੀ ਹੈ। ਲਿਆ ਸੀ। ਔਰ ਸਾਨੂੰ ਵੀ ਜ਼ਰੂਰਤ ਆ ਕਿ ਅਸੀਂ ਆਪਣੀ ਨੇਚਾ ਨੂੰ ਆਪਣੀਆਂ ਅਫਰਮੇਸ਼ਨਸ ਦੇ ਵਿੱਚ ਜਿਹੜਾ ਆ ਕਨਵਰਟ ਕਰੀਏ, ਸਾਡੀਆਂ ਡਿਕਲੇਰੇਸ਼ਨਸ ਹੋਣ, ਅਸੀਂ ਉਹਨਾਂ ਦਾ ਐਲਾਨ ਕਰੀਏ।
ਕਿ ਮੈਂ ਫਤਿਹ ਪਾਇਆ ਹੋਇਆ ਇਨਸਾਨ ਆ, ਮੈਂ ਤੰਦਰੁਸਤ ਵਿਅਕਤੀ ਆ, ਮੈਂ ਆਜ਼ਾਦ ਵਿਅਕਤੀ ਆ, ਪਰਮੇਸ਼ਵਰ ਦੇ ਨਾਲ ਮੇਰਾ ਰਿਸ਼ਤਾ ਮਜ਼ਬੂਤ ਆ, ਪਰਮੇਸ਼ਵਰ ਮੇਰਾ ਪਿਤਾ ਆ, ਮੈਂ ਪਰਮੇਸ਼ਵਰ ਦੀ ਔਲਾਦ ਆ, ਮੇਰੀਆਂ ਪ੍ਰਾਰਥਨਾਵਾਂ ਪਰਮੇਸ਼ਵਰ ਜੀ ਤੱਕ ਪਹੁੰਚਦੀਆਂ ਹਨ, ਮੇਰੀਆਂ ਪ੍ਰਾਰਥਨਾਵਾਂ ਦਾ ਉੱਤਰ ਹਰ ਰੋਜ਼ ਇਸ ਧਰਤੀ ਉੱਤੇ ਪਰਮੇਸ਼ਵਰ ਜੀ ਭੇਜਦੇ ਹਨ। ਹਰ ਰੋਜ਼ ਮੈਂ ਇੱਕ ਨਵੀਂ ਟੈਸਟੀਮਨੀ ਦੇ ਨਾਲ ਖੜਾ ਹੁੰਦਾ ਹਾਂ, ਹਰ ਰੋਜ਼ ਮੈਂ ਇੱਕ ਤਾਜ਼ਾ ਮਸਹ ਦੇ ਨਾਲ ਭਰਦਾ ਹਾਂ, ਹਰ ਰੋਜ਼ ਮੈਨੂੰ ਨਵਾਂ ਜ਼ੋਰ ਮਿਲਦਾ ਹੈ, ਹਰ ਰੋਜ਼ ਪਰਮੇਸ਼ਵਰ ਫਰੈਸ਼ ਅਨੋਇੰਟਿੰਗ ਮੇਰੇ ਉੱਤੇ ਪਾਉਂਦੇ ਆ, ਹਰ ਰੋਜ਼ ਪਰਮੇਸ਼ਵਰ ਦਾ ਆਤਮਾ ਮੇਰੇ ਨਾਲ ਗੱਲਾਂ ਕਰਦਾ ਆ। ਮੇਰੇ ਨਿਆਣੇ ਆਗਿਆਕਾਰੀ ਵਿੱਚ ਚੱਲਦੇ ਆ, ਮੇਰੇ ਨਿਆਣੇ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਆ, ਸਾਡਾ ਹਸਬੈਂਡ ਵਾਈਫ ਦੀ ਰਿਲੇਸ਼ਨਸ਼ਿਪ ਅੱਛੀ ਆ। ਤੁਸੀਂ ਆਪਣੀਆਂ ਪ੍ਰਾਰਥਨਾਵਾਂ ਨੂੰ ਨਿਹਚਾ ਦੇ ਨਾਲ ਪੂਰੀਆਂ ਹੁੰਦਿਆਂ ਹੋਇਆਂ ਡਿਕਲੇਅਰ ਕਰ ਦਿਓ ਅਤੇ ਉਹ ਤੁਹਾਡੇ ਲਈ ਹੋ ਜਾਵੇਗਾ। ਤੁਸੀਂ ਸਮਝ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਆਪਣੀਆਂ ਜਿਹੜੀਆਂ ਪ੍ਰਾਰਥਨਾਵਾਂ ਉਹਨਾਂ ਨੂੰ ਅਮਲਾਂ ਵਿੱਚ ਕਰਨਾ ਆ? ਇੱਕ ਵਾਰੀ ਅਸੀਂ ਮੰਗਿਆ ਕਿ ਪ੍ਰਭੂ ਜੀ ਸਾਡੇ ਬੱਚੇ ਆਗਿਆਕਾਰ ਹੋ ਜਾਣ, ਤੇ ਨੈਕਸਟ ਡੇ ਸਾਡੀ ਪ੍ਰੇਅਰ ਕੀ ਹੋਣੀ ਚਾਹੀਦੀ ਆ? ਧੰਨਵਾਦ ਪ੍ਰਭੂ, ਤੁਸੀਂ ਮੇਰੇ ਬੱਚਿਆਂ ਨੂੰ ਆਗਿਆਕਾਰ ਬਣਾ ਦਿੱਤਾ ਹੈ। ਕਿਉਂਕਿ ਜਿਹੜੀ ਸਾਡੀ ਪ੍ਰਾਰਥਨਾ ਆ, ਜਿਹੜੀ ਸਾਡੀ ਨਿਹਚਾ ਆ, ਉਹ ਅਮਲਾਂ ਵਾਲੀ ਹੋ ਗਈ ਕਿ ਅਸੀਂ ਮੰਨ ਲਿਆ, ਅਸੀਂ ਉਹਦੇ ਉੱਤੇ ਭਰੋਸਾ ਕਰ ਲਿਆ। ਔਰ ਮਰਕੁਸ 9 ਉਹਦੀ 23 ਨੰਬਰ ਦੇ ਵਿੱਚ, Book of Mark chapter number 9 verse 23, ਉਹ 'ਚ ਲਿਖਿਆ, ਯਿਸੂ ਨੇ ਉਹਨਾਂ ਨੂੰ ਆਖਿਆ, ਜੇ ਤੁਸੀਂ ਕਰ ਸਕਦੇ ਹੋ, ਪ੍ਰਤੀਤ ਕਰਨ ਵਾਲੇ ਦੇ ਲਈ ਸਭੋ ਕੁਝ ਹੋ ਸਕਦਾ ਹੈ। ਕਹਿੰਦਾ ਜੇ ਤੁਸੀਂ ਕਰ ਸਕਦੇ ਆ। ਇੱਥੇ ਇੱਕ ਬੱਚਾ ਆ, ਇੱਕ ਨੌਜਵਾਨ ਆ ਜਿਹਨੂੰ ਦੁਸ਼ਟ ਆਤਮਾ ਚੁੰਬੜਿਆ ਆ, ਔਰ ਉਹਦੇ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਪ੍ਰਭੂ ਨੂੰ ਕਹਿੰਦੇ ਕਿ ਇਹਨੂੰ ਆਜ਼ਾਦ ਕਰ ਦਿਓ। ਤਾਂ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਕੀ ਕਰਨ ਵਾਸਤੇ ਕਿਹਾ? ਕਹਿੰਦੇ ਜੇ ਕਰ ਸਕਦੇ ਆ ਪ੍ਰਤੀਤ ਕਰੋ, ਕਿਉਂਕਿ ਪ੍ਰਤੀਤ ਕਰਨ ਵਾਲਿਆਂ ਦੇ ਲਈ ਸਾਰਾ ਹੀ ਕੁਝ ਹੋ ਸਕਦਾ ਆ। ਜਿਹੜੇ ਭਰੋਸਾ ਕਰ ਲੈਣ ਉਹਨਾਂ ਲਈ ਸਾਰਾ ਹੀ ਕੁਝ ਹੋ ਸਕਦਾ ਆ। ਬਹੁਤ ਸਾਰੇ ਲੋਕਾਂ ਦੀ ਪ੍ਰੋਬਲਮ ਕੀ ਆ ਕਿ ਉਹ ਕਹਿੰਦੇ ਆ ਠੀਕ ਆ, ਅਸੀਂ ਮੰਨਦੇ ਆ ਪ੍ਰਭੂ ਨੇ ਇਦਾਂ ਕਿਹਾ ਆ, ਠੀਕ ਆ ਬਾਈਬਲ ਵਿੱਚ ਇਦਾਂ ਲਿਖਿਆ ਆ, ਪਰ ਇਦਾਂ ਕਿੱਦਾਂ ਹੋ ਸਕਦਾ ਆ? ਇਹਦਾ ਮਤਲਬ ਤੁਹਾਡੀ ਨੇਚਾ ਕਮਜ਼ੋਰ ਆ। ਤੁਹਾਨੂੰ ਲੱਗਦਾ ਆ ਕਿ ਕੁਝ ਗੱਲਾਂ ਪਰਮੇਸ਼ਵਰ ਨੇ ਤੁਹਾਡਾ ਜੀ ਲਾਉਣ ਵਾਸਤੇ ਕਹੀਆਂ, ਪਰ ਉਹ ਹੋ ਨਹੀਂ ਸਕਦੀਆਂ। ਪਰ ਜੇ ਤੁਸੀਂ ਵਚਨ ਪੜ੍ਹਦੇ ਆ, ਉਸ ਵਚਨ ਦੇ ਉੱਤੇ ਮਨਨ ਕਰੋ ਔਰ ਉਸ ਵਚਨ ਦੇ ਉੱਤੇ ਭਰੋਸਾ ਰੱਖੋ ਕਿ ਇਹ ਵਚਨ ਮੇਰੇ ਪਰਮੇਸ਼ਵਰ ਦਾ ਵਚਨ ਆ ਔਰ ਇਹ ਅਟਲ ਸੱਚਾਈ ਆ, ਔਰ ਜਿੱਦਾਂ ਲਿਖਿਆ ਆ ਉਦਾਂ ਹੀ ਮੇਰੀ ਜ਼ਿੰਦਗੀ ਦੇ ਵਿੱਚ ਪੂਰਾ ਹੁੰਦਾ ਹੈ ਅਤੇ ਕੰਮ ਕਰਦਾ ਹੈ। ਔਰ ਜਦੋਂ ਤੁਸੀਂ ਇਸ ਤਰੀਕੇ ਨਾਲ ਭਰੋਸਾ ਕਰੋਗੇ, ਵਚਨ 'ਚ ਕੀ ਲਿਖਿਆ? ਪ੍ਰਤੀਤ ਕਰਨ ਵਾਲੇ ਦੇ ਲਈ ਸਭੋ ਕੁਝ ਹੋ ਸਕਦਾ ਹੈ। ਜਿੱਦਾਂ ਆਪਾਂ ਪਹਿਲਾਂ ਪ੍ਰਾਰਥਨਾ ਕਰਦੇ ਸੀ, ਉਹ ਪ੍ਰਤੀਤ ਨਾਲ ਪ੍ਰਾਰਥਨਾ ਕੀਤੀ, ਵਿਸ਼ਵਾਸ ਕਰ ਲਿਆ। ਹੋ ਸਕਦਾ ਹਸਬੈਂਡ ਵਾਈਫ ਦੀ ਆਪਸ ਵਿੱਚ ਲੜਾਈ ਚੱਲਦੀ ਹੋਏ, ਪਰ ਜਦੋਂ ਵਿਸ਼ਵਾਸ ਕਰ ਲਿਆ ਕਿ ਸਾਡੀ ਲੜਾਈ ਖਤਮ ਹੋ ਗਈ ਆ, ਤਾਂ ਤੁਸੀਂ ਕੀ ਕਰਨਾ ਸ਼ੁਰੂ ਕੀਤਾ? ਸਾਡਾ ਆਪਸ ਵਿੱਚ ਬਹੁਤ ਪਿਆਰ ਆ, ਸਾਡੇ ਨਿਆਣੇ ਆਗਿਆਕਾਰੀ ਕਰਦੇ, ਸਾਡਾ ਘਰ ਬਰਕਤਾਂ ਨਾਲ ਭਰਿਆ ਹੋਇਆ ਆ, ਕਰਕੇ ਤੁਸੀਂ ਪ੍ਰਤੀਤ ਕਰ ਲਈ। ਔਰ ਵਚਨ 'ਚ ਲਿਖਿਆ, ਪ੍ਰਤੀਤ ਕਰਨ ਵਾਲੇ ਦੇ ਲਈ ਸਭੋ ਕੁਝ ਹੋ ਸਕਦਾ ਆ। ਸੋ ਜੇ ਤੁਸੀਂ ਭਰੋਸਾ ਕਰ ਲਿਆ, ਫਿਰ ਸਾਰਾ ਕੁਝ ਹੀ ਹੋ ਜਾਣਾ। ਅੱਜ ਜੇ ਤੁਸੀਂ ਬਿਮਾਰੀ ਦੇ ਵਿੱਚ ਆਏ ਆ, ਅਗਰ ਤੁਸੀਂ ਅੱਜ ਪ੍ਰਤੀਤ ਕਰ ਲਵੋ ਕਿ ਮੈਂ ਚੰਗਾ ਹੋ ਗਿਆ ਆ, ਔਰ ਐਵਰੀ ਡੇ, ਐਵਰੀ ਟਾਈਮ ਜਦੋਂ ਵੀ ਤੁਹਾਨੂੰ ਚੇਤੇ ਆਉਂਦਾ, ਤੁਸੀਂ ਇਹ ਕਹਿੰਦੇ ਆ ਮੈਂ ਚੰਗਾ ਹੋ ਗਿਆ ਆ, ਮੇਰੀਆਂ ਹੱਡੀਆਂ ਤੰਦਰੁਸਤ ਹੋ ਗਈਆਂ ਆ, ਮੇਰਾ ਮਾਸ ਨਵੀਂ ਜਵਾਨੀ ਫੜ ਰਿਹਾ ਆ, ਮੇਰੇ ਬਾਲ ਜਿਹੜੇ ਆ ਉਹ ਵੀ ਮਜ਼ਬੂਤ ਆ, ਮੇਰੇ ਜਿਸਮ ਦਾ ਹਰ ਅੰਗ ਮਜ਼ਬੂਤ ਬਣਿਆ ਹੋਇਆ, ਮੇਰੀ ਨਿਗਾਹ ਬਿਲਕੁਲ ਦਰੁਸਤ ਆ, ਮੇਰੇ ਦਿਲ ਦੀ ਧੜਕਣ ਬਿਲਕੁਲ ਸਹੀ ਆ, ਮੇਰਾ ਬਲੱਡ ਪ੍ਰੈਸ਼ਰ ਨਾਰਮਲ ਆ, ਮੇਰੀ ਸ਼ੂਗਰ ਦਾ ਲੈਵਲ ਨਾਰਮਲ ਆ, ਮੇਰੀਆਂ ਕਿਡਨੀ ਸਹੀ ਕੰਮ ਕਰਦੀਆਂ, ਮੇਰਾ ਲਿਵਰ ਸਹੀ ਕੰਮ ਕਰਦਾ। ਜਦੋਂ ਤੁਸੀਂ ਪ੍ਰਤੀਤ ਕਰ ਲਈ, ਤਾਂ ਤੁਸੀਂ ਕਿਹਦੇ ਕਹੇ ਤੇ ਪ੍ਰਤੀਤ ਕਰਦੇ ਆ? ਮੇਰੇ ਕਹੇ ਤੇ ਪ੍ਰਤੀਤ ਕਰਦੇ ਆ? ਪਰ ਨਹੀਂ, ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਪ੍ਰਤੀਤ ਕਰਨ ਵਾਲੇ ਦੇ ਲਈ ਸਭੋ ਕੁਝ ਹੋ ਸਕਦਾ ਹੈ। ਮੇਰਾ ਕਿਹਾ ਕਈ ਵਾਰੀ ਝੂਠਾ ਹੋ ਸਕਦਾ, ਪਰ ਮੇਰੇ ਪ੍ਰਭੂ ਯੀਸੂ ਮਸੀਹ ਦਾ ਕਿਹਾ ਕਦੀ ਬਦਲ ਨਹੀਂ ਸਕਦਾ। ਅਸਮਾਨ ਤਾਂ ਖਿਸਕ ਸਕਦਾ, ਜ਼ਮੀਨ ਤਾਂ ਖਤਮ ਹੋ ਸਕਦੀ, ਪਰ ਮੇਰੇ ਪ੍ਰਭੂ ਦੇ ਵਚਨ ਹਮੇਸ਼ਾ ਦੇ ਲਈ ਇੱਕ ਅਟਲ ਸਚਾਈ ਆ ਜੋ ਰਹਿੰਦੀ ਦੁਨੀਆ ਤੱਕ ਕੰਮ ਕਰਨਗੇ ਅਤੇ ਜ਼ਿੰਦਾ ਹੋਣਗੇ। ਹਾਲੇਲੂਇਆ। ਇਸ ਲਈ ਅੱਜ ਪ੍ਰਤੀਤ ਕਰਨਾ, ਅੱਜ ਆਪਣੇ ਨਾਲ ਆਪਣੇ ਘਰਾਂ ਨੂੰ ਇੱਕ ਵੱਡੀ ਨੇਚਾ ਲੈ ਕੇ ਜਾਇਓ। ਜਦੋਂ ਤੁਸੀਂ ਉੱਠਣਾ ਆ, ਤੁਸੀਂ ਕਹਿਣਾ ਅੱਜ ਅਸੀਂ ਨੇਚਾ ਦੇ ਸੂਰਬੀਰ ਬਣ ਕੇ ਉੱਠੇ ਆ, ਅੱਜ ਅਸੀਂ ਨੇਚਾ ਦੇ ਯੋਧੇ ਬਣ ਗਏ ਆ, ਅਸੀਂ ਅੱਜ ਆਪਣੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਚੋਂ ਉਹ ਨੇਚਾ ਲੈ ਕੇ ਚੱਲੇ ਆ ਜਿਹਦੇ ਨਾਲ ਹਾਲਾਤ ਬਦਲ ਜਾਂਦੇ ਆ। ਅੱਜ ਅਸੀਂ ਉਹ ਨੇਚਾ ਲੈ ਕੇ ਜਾ ਰਹੇ ਆ ਜਿਹਦੇ ਨਾਲ ਦਿਨ ਬਦਲ ਜਾਂਦੇ ਆ। ਅੱਜ ਅਸੀਂ ਉਸ ਵਿਸ਼ਵਾਸ ਦੇ ਨਾਲ ਭਰ ਗਏ ਆ ਜਿਸ ਵਿਸ਼ਵਾਸ ਦੇ ਦੁਆਰਾ ਸਾਡੇ ਸਾਰੇ ਮਸਲੇ ਹੱਲ ਹੋ ਜਾਣੇ ਆ, ਜਿਸ ਵਿਸ਼ਵਾਸ ਦੇ ਦੁਆਰਾ ਸਾਡੇ ਲਈ ਸਵਰਗ ਦੇ ਬੂਹੇ ਖੁੱਲ ਜਾਣੇ ਆ, ਜਿਸ ਵਿਸ਼ਵਾਸ ਦੇ ਦੁਆਰਾ ਅੱਜ ਅਸੀਂ ਆਜ਼ਾਦੀ ਪਾ ਲੈਣੀ ਆ ਸੰਸਾਰ ਦੀ ਹਰੇਕ ਚੀਜ਼ ਦੇ ਉੱਤੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਇਬਰਾਨੀਆਂ 11 ਉਹਦੀ 1 ਨੰਬਰ ਆਇਤ, ਉਹਦੇ ਵਿੱਚ ਲਿਖਿਆ ਆ, ਹੁਣ ਨਿਹਚਾ ਆਸ ਕੀਤੀਆਂ ਹੋਈਆਂ ਗੱਲਾਂ ਦਾ ਪੱਕਾ ਭਰੋਸਾ ਹੈ ਅਤੇ ਅਣਡਿੱਠ ਵਸਤਾਂ ਦਾ ਸਬੂਤੀ ਹੈ, ਅਣਡਿੱਠ ਵਸਤਾਂ ਦੀ ਸਬੂਤੀ ਹੈ। ਭਾਵ ਜਿਹੜੀ ਸਾਡੀ ਹੁਣ ਉਹ ਗੱਲਾਂ ਜਿਹੜੀਆਂ ਆਪਾਂ ਆਸ ਕੀਤੀਆਂ ਸੀ, ਕਾਸ਼ ਮੇਰੇ ਨਾਲ ਇਦਾਂ ਹੋ ਜਾਵੇ, ਕਾਸ਼ ਮੈਂ ਚੰਗਾ ਹੋ ਜਾਵਾਂ, ਕਿਤੇ ਸਾਡੇ ਦਿਨ ਬਦਲ ਜਾਣ, ਕਿਤੇ ਸਾਡੇ ਹਾਲਾਤ ਬਦਲ ਜਾਣ, ਕਿਤੇ ਸੁੱਖ ਦੇ ਦਿਨ ਆ ਜਾਣ, ਕਿਤੇ ਪਰੇਸ਼ਾਨੀਆਂ ਮੁੱਕ ਜਾਣ, ਆਸ ਕੀਤੀਆਂ ਗੱਲਾਂ, ਕਿਤੇ ਤੀਵੀਂ ਆਦਮੀ ਦੀ ਸਾਡੀ ਵੀ ਆਪਸ ਵਿੱਚ ਬਣ ਜੇ, ਕਿਤੇ ਮੇਰੀ ਸੱਸ ਨਾਲ ਬਣ ਜੇ, ਕਿਤੇ ਮੇਰੇ ਭਰਾ ਨਾਲ ਬਣਨੀ ਸ਼ੁਰੂ ਹੋ ਜਾਵੇ। ਬਹੁਤ ਸਾਰੀਆਂ ਗੱਲਾਂ ਆ ਜਿਹੜੀਆਂ ਬੰਦਾ ਆਸ ਕਰਦਾ ਆ, ਆਪਣੇ ਅੰਦਰ ਇੱਕ ਆਸ ਰੱਖਦਾ ਕਿ ਕਿਤੇ ਇਦਾਂ ਹੋ ਜਾਵੇ। ਜਦੋਂ ਤੁਸੀਂ ਪਹਿਲੀ ਨਿਹਚਾ ਕਰ ਲਈ ਕਿ ਪ੍ਰਭੂ ਯੀਸੂ ਮਸੀਹ ਪਰਮੇਸ਼ਵਰ ਦੇ ਪੁੱਤਰ ਆ, ਔਰ ਦੂਜੀ ਨਿਹਚਾ ਕਿ ਉਹ ਆਪਣੇ ਤਾਲਿਬਾਂ ਦੇ ਫਲ ਦਾਤਾ ਆ, ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਹ ਸਾਰੀਆਂ ਚੀਜ਼ਾਂ ਜਿਨ੍ਹਾਂ ਦੀ ਆਸ ਕਰਦੇ ਆ, ਕਹਿੰਦਾ ਹੁਣ ਨਿਹਚਾ ਆਸ ਕੀਤੀਆਂ ਹੋਈਆਂ ਗੱਲਾਂ ਦਾ ਪੱਕਾ ਭਰੋਸਾ ਹੈ। ਜਿਹੜੀਆਂ ਤੁਸੀਂ ਆਸ ਰੱਖਦੇ ਗੱਲਾਂ, ਜਦੋਂ ਤੁਸੀਂ ਵਿਸ਼ਵਾਸ ਕਰ ਲਵੋ ਤਾਂ ਪੱਕਾ ਭਰੋਸਾ ਆ ਕਿ ਅਣਡਿੱਠ ਵਸਤਾਂ ਦੀ ਸਬੂਤੀ ਹੈ। ਹਾਲੇ ਭਾਵੇਂ ਹੋਇਆ ਨਹੀਂ ਪਰ ਹੋ ਗਿਆ ਹੈ। ਅਣਡਿੱਠ, ਇਨਵਿਜ਼ੀਬਲ, ਹਾਲੇ ਨਜ਼ਰ ਨਹੀਂ ਆ ਰਿਹਾ, ਪਰ ਹਕੀਕਤ ਦੇ ਵਿੱਚ ਹੋ ਚੁੱਕਾ ਆ ਕਿ ਬਹੁਤ ਜਲਦ ਉਹ ਨਜ਼ਰ ਵੀ ਆਉਣਾ ਸ਼ੁਰੂ ਹੋ ਜਾਏਗਾ। ਹਾਲੇਲੂਇਆ। ਅਣਡਿੱਠ ਵਸਤਾਂ ਦਾ ਯਕੀਨ। ਕਈ ਲੋਕਾਂ ਨੂੰ ਇਦਾਂ ਲੱਗਣਾ ਅਸੀਂ ਪ੍ਰਾਰਥਨਾ ਕਰਦੇ ਆ, ਦਿਖਦਾ ਤੇ ਕੁਛ ਹੈ ਨਹੀਂ, ਪਰ ਜੇ ਤੁਸੀਂ ਭਰੋਸਾ ਕਰ ਲਿਆ ਅਣਡਿੱਠ ਵਸਤਾਂ ਤੇ ਕਿ ਹੋ ਗਿਆ ਆ, ਤਾਂ ਕਹਿੰਦਾ ਸਬੂਤ ਆ ਕਿ ਉਹ ਹੋ ਗਿਆ ਆ। ਹਾਲੇਲੂਇਆ। ਸੋ ਅੱਜ ਤੋਂ ਤੁਸੀਂ ਇਦਾਂ ਹੀ ਕਰਨਾ ਆ। ਹਾਲਾਤ ਬਦਲ ਗਏ, ਜੀਵਨ ਬਦਲ ਗਿਆ, ਨਸ਼ੇ ਛੁੱਟ ਗਏ, ਗਰੀਬੀ ਦੇ ਬੰਧਨ ਟੁੱਟ ਗਏ, ਮੈਂ ਪਾਪ ਦੀ ਗੁਲਾਮੀ ਤੋਂ ਆਜ਼ਾਦ ਹੋ ਗਿਆ ਆ, ਬੁਰੇ ਸੁਭਾਅ ਚੋਂ ਬਾਹਰ ਨਿਕਲ ਆਇਆ ਆ, ਮੇਰਾ ਸੁਭਾਅ ਬਦਲ ਗਿਆ ਆ। ਔਰ ਤੁਸੀਂ ਕਿਹਾ ਕਰੋ ਮੇਰੇ ਕੰਮ ਪਰਮੇਸ਼ਵਰ ਦੇ ਕੰਮਾਂ ਜਿਹੇ ਆ, ਮੇਰਾ ਰੂਪ ਪਰਮੇਸ਼ਵਰ ਦੇ ਰੂਪ ਜਿਹਾ ਆ, ਮੇਰਾ ਸੁਭਾਅ ਪਰਮੇਸ਼ਵਰ ਦੇ ਸੁਭਾਅ ਜਿਹਾ ਆ, ਮੇਰੇ ਉੱਤੇ ਜਲਾਲ ਪਰਮੇਸ਼ਵਰ ਦੇ ਜਲਾਲ ਜਿਹਾ ਆ, ਮੇਰੇ ਉੱਤੇ ਮਸਹ ਪਰਮੇਸ਼ਵਰ ਦੇ ਮਸਹ ਜਿਹਾ ਆ, ਮੇਰੇ ਕੰਮ ਪਰਮੇਸ਼ਵਰ ਦੇ ਕੰਮਾਂ ਜਿਹੇ ਆ। ਔਰ ਜਦੋਂ ਤੁਸੀਂ ਇਦਾਂ ਐਵਰੀਡੇ ਕਹੋਗੇ ਤਾਂ ਤੁਸੀਂ ਕੁਝ ਵੀ ਗਲਤ ਨਹੀਂ ਕਹਿ ਰਹੇ, ਕਿਉਂਕਿ ਉਤਪਤ ਦੀ ਕਿਤਾਬ ਦੇ ਵਿੱਚ ਪਹਿਲਾਂ ਹੀ ਦੱਸਿਆ ਆ ਪਰਮੇਸ਼ਵਰ ਨੇ ਸਾਨੂੰ ਆਪਣੇ ਜਿਹਾ ਬਣਾਇਆ ਆ, ਆਪਣੇ ਸਰੂਪ ਉੱਤੇ, ਸਗੋਂ ਆਪਣੇ ਸੁਭਾਅ ਦੇ ਉੱਤੇ ਪਰਮੇਸ਼ਵਰ ਨੇ ਸਾਡੀ ਸਿਰਜਣਾ ਕੀਤੀ ਆ। ਔਰ ਜਦੋਂ ਤੁਸੀਂ ਆਪਣੇ ਮਾਈਂਡ ਨੂੰ ਤੁਸੀਂ ਫੰਕਸ਼ਨ ਕਰ ਲਓਗੇ, ਇਹ ਡਾਟਾ ਉਹਦੇ ਅੰਦਰ ਫਿੱਟ ਕਰ ਦਿਓਗੇ ਕਿ ਮੇਰਾ ਸੁਭਾਅ ਪਰਮੇਸ਼ਵਰ ਦੇ ਸੁਭਾਅ ਵਰਗਾ ਆ, ਤਾਂ ਉਹ ਡਾਟਾ ਵਰਕ ਕਰਨਾ ਸ਼ੁਰੂ ਕਰੇਗਾ।
ਜਦੋਂ ਤੁਸੀਂ ਉਹਨੂੰ ਦੱਸੋਗੇ ਮੇਰੇ ਕੰਮ ਪਰਮੇਸ਼ਵਰ ਦੇ ਕੰਮਾਂ ਜਿਹੇ ਆ, ਤਾਂ ਉਹ ਤੁਹਾਡਾ ਜਿਹੜਾ ਦਿਮਾਗ ਆ ਉਹ ਤੁਹਾਡੇ ਕੰਮਾਂ ਨੂੰ ਕਮਾਂਡ ਦੇਵੇਗਾ ਕਿ ਤੂੰ ਕੰਮ ਪਰਮੇਸ਼ਵਰ ਦੇ ਕੰਮਾਂ ਵਰਗੇ ਕਰ। ਕਿਉਂਕਿ ਦਿਮਾਗ ਸਾਨੂੰ ਸਿਗਨਲ ਦਿੰਦਾ ਨਾ ਕਿ ਤੂੰ ਕੀ ਕਰਨਾ ਤੇ ਕੀ ਨਹੀਂ ਕਰਨਾ। ਤਾਂ ਆਪਣੇ ਦਿਮਾਗ ਦੇ ਵਿੱਚ ਡਾਟਾ ਲੋਡ ਕਰੋ ਔਰ ਇੱਕ ਅੱਛਾ ਡਾਟਾ ਲੋਡ ਕਰੋ ਜਿਸ ਡਾਟਾ ਦੀ ਬਹੁਤ ਜ਼ਰੂਰਤ ਆ। ਔਰ ਰੋਜ਼ ਕਿਹਾ ਕਰੋ ਕਿ ਸੱਚਮੁੱਚ ਮੈਨੂੰ ਪਰਮੇਸ਼ਵਰ ਨੇ ਆਪਣੇ ਸਰੂਪ ਜਿਹਾ ਬਣਾਇਆ, ਆਪਣੇ ਸੁਭਾਅ ਉੱਤੇ ਮੇਰੀ ਰਚਨਾ ਕੀਤੀ। ਪਰਮੇਸ਼ਵਰ ਦੇ ਕੰਮ ਮੇਰੇ ਕੰਮਾਂ ਚੋਂ ਨਜ਼ਰ ਆਉਂਦੇ ਆ, ਪਰਮੇਸ਼ਵਰ ਦੀ ਝਲਕ ਮੇਰੇ ਵਿੱਚੋਂ ਨਜ਼ਰ ਆਉਂਦੀ ਆ, ਪਰਮੇਸ਼ਵਰ ਦੇ ਸੁਭਾਅ ਜਿਹਾ ਮੇਰਾ ਸੁਭਾਅ ਆ, ਮੇਰਾ DNA ਪਰਮੇਸ਼ਵਰ ਦੇ ਨਾਲ ਮੈਚ ਕਰਦਾ ਆ। ਮੇਰਾ ਲਹੂ ਵੀ ਜੇ ਕੋਈ ਚੈੱਕ ਕਰ ਲਵੇ ਤਾਂ ਮੇਰੇ ਲਹੂ ਦਾ DNA ਪ੍ਰਭੂ ਯਿਸੂ ਮਸੀਹ ਦੇ ਲਹੂ ਦੇ DNA ਦੇ ਨਾਲ ਮੈਚ ਕਰਦਾ ਆ, ਕਿਉਂਕਿ ਉਹਨੇ ਆਪਣਾ ਲਹੂ ਮੇਰੇ ਲਈ ਵਹਾਇਆ ਔਰ ਆਪਣਾ ਲਹੂ ਦੇ ਕੇ ਮੈਨੂੰ ਮੁੱਲ ਖਰੀਦ ਲਿਆ। ਜਦੋਂ ਤੁਸੀਂ ਇਸ ਲੈਵਲ ਤੇ ਚਲੇ ਜਾਓਗੇ, ਜਦੋਂ ਤੁਸੀਂ ਇਸ ਲੈਵਲ ਦੀ ਜਾ ਕੇ ਨਿਹਚਾ ਕਰੋਗੇ, ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਹਾਡੇ ਨਾਲ ਪ੍ਰੋਮਿਸ ਕਰਦੀ ਹਾਂ, ਤੁਹਾਡਾ ਹਰ ਦਿਨ, ਤੁਹਾਡਾ ਹਰ ਕੰਮ ਦੂਜਿਆਂ ਦੇ ਲਈ ਇੱਕ ਗਵਾਹੀ ਸਾਬਤ ਹੋਵੇਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਮੀਨ।